ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੋਨਮ ਹੈ ਤੇ ਮੈਂ ਛਾਟੇ ਦੀ ਰਹਿਣ ਵਾਲੀ ਹਾਂ। ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ, ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੂਨ ਦਾ ਕੰਮ ਕਰਦੀ ਹੈ। ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ ਸਾਢੇ ਸੱਤ ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ ਤੇ ਉਹ ਘਰ ਆਉਣ ਡਈ ਸੀ ਤੇ ਛਾਟੇ ਬਾਜ਼ਾਰ ਦੇ ਵਿੱਚੋਂ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆਹ ਕਹਿੰਦੇ ਆ ਸਾਡੀ ਕੁੜੀ ਲੱਭ ਜਾਵੇ।
ਅੱਜ ਕਿੰਨੇ ਦਿਨ ਹੋ ਗਏ?
ਅੱਜ ਪੰਜ ਦਿਨ ਹੋ ਗਏ ਆ ਸਰ ਕੁੜੀ ਨੂੰ ਗਏ ਹੋਏ, ਪੰਜ- ਅੱਜ ਪੰਜਵਾਂ ਦਿਨ ਹੈ ਤੇ ਉਹਦਾ ਕੋਈ ਅਤਾ ਪਤਾ ਨਹੀਂ ਲੱਗਿਆ ਸਾਨੂੰ, ਹਲੇ ਤੱਕ ਕੁਝ ਵੀ ਨਹੀਂ ਹੋਇਆ।
ਸੀਸੀਟੀਵੀ ਵਿੱਚ ਕੀ ਹੈ?
ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਣ ਡਈ ਹੈ ਸਲੂਨ ਤੇ, ਆਰਾਮ ਨਾਲ ਘਰ ਆਉਣ ਡਈ ਹੈ, ਜਿੱਦਾਂ ਨਾਰਮਲੀ ਆਉਂਦੀ ਆ ਉੱਦਾਂ ਆਉਣ ਡਈ ਹੈ। ਬਸ ਉੱਥੋਂ ਤੱਕ, ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ। ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਉੱਥੇ ਕੋਈ ਕੈਮਰਾ ਨਹੀਂ ਹੈਗਾ, ਉੱਥੇ ਕੁੜੀ ਦਾ ਕੋਈ ਪਤਾ ਨਹੀਂ ਹੈ ਕਿੱਧਰ ਨੂੰ ਗਈ ਹੈ, ਕਿੱਧਰ ਨਹੀਂ, ਕੀ ਹੋਇਆ ਵਾ, ਕੀ ਘਟਨਾ ਵਾਪਰੀ, ਉਹ ਸਾਨੂੰ ਕੁਝ ਨਹੀਂ ਪਤਾ ਕੁੜੀ ਦਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਵਾਲੇ ਨੇ ਹਲੇ ਤੱਕ ਤੇ ਸਰ ਪੰਜ ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ ਪੰਜ ਦਿਨ ਜਾਂਦੇ ਆ, ਬਸ ਇੱਧਰ ਉੱਧਰ ਘੁਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ ਉਹਨਾਂ ਨੇ। ਕਹਿੰਦੇ ਕੋਈ ਕਰਦੇ ਪਏ ਆ, ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਫੋਟੋ ਵਗੈਰਾ ਥਾਣਿਆਂ 'ਚ ਮੋਬਾਈਲ ਕੋਈ ਦਿੱਤੀਆਂ ਫੋਟੋ ਵਗੈਰਾ?
ਫੋਟੋ ਉਹਨਾਂ ਨੂੰ ਦਿਖਾਈ ਹੈ, ਉਹਨਾਂ ਨੂੰ ਦੱਸਿਆ ਵਾ, ਦਿੱਤੀਆਂ ਫੋਟੋਆਂ ਵੀ, ਪਰ ਕੋਈ ਕਾਰਵਾਈ ਨਹੀਂ ਹੋਣ ਦੀ ਸਾਡੀ।
ਹੈਗਾ ਕਿਸੇ ਨਾਲ ਗੱਲਬਾਤ ਜਾਂ ਕਿਤੇ ਗਈ ਹੋਵੇ?
ਸਾਨੂੰ ਹੈਗਾ ਸ਼ੱਕ ਭਾਜੀ, ਜਿਹੜੀ ਕੁੜੀ ਸਲੂਨ ਤੇ ਕੁੜੀ ਮੇਰੀ ਭੈਣ ਨਾਲ ਕੰਮ ਕਰਦੀ ਸੀ ਨਾ, ਉਹਦੇ ਨਾਲ ਉਹਦੀ ਥੋੜੀ ਜਿਹੀ ਅਣਬਣ ਹੋ ਗਈ ਸੀ ਭੈਣ ਦੇ ਵਿੱਚ।
ਪਾਰਟਨਰ ਨੇ ਕਿ ਕੌਣ?
ਨਹੀਂ, ਪਾਰਟਨਰ ਨਹੀਂ ਹੈ, ਮਤਲਬ ਇਹ ਪਹਿਲਾਂ ਇਹ ਫਰੈਂਡ ਸੀ ਕੁੜੀ, ਪਹਿਲਾਂ ਇਹ ਫਰੈਂਡ ਸੀ, ਫਰੈਂਡ ਹੀ, ਤੇ ਜਦੋਂ ਇਹਨੇ ਸੋਨਾਲੀ ਨੇ ਸਲੂਨ ਖੋਲਿਆ ਤੇ ਥੋੜੇ ਬਹੁਤੇ ਪੈਸੇ ਉਹਨੇ ਵੀ ਚੱਲ ਪੰਜ ਦਸ ਹਜ਼ਾਰ ਰੁਪਇਆ ਸਾਨੂੰ ਦੇਤਾ ਸੀ ਕੁੜੀ ਨੂੰ ਸਲੂਨ ਖੋਲਣ ਵਾਸਤੇ। ਤੇ ਮੇਰੀ ਭੈਣ ਕੋਲ ਸਿੱਖਦੀ ਸੀ ਕਿ ਚੱਲ ਤੂੰ ਮੈਨੂੰ ਸਿਖਾ ਦੇ, ਸਿੱਖਦੀ ਸੀ। ਤੇ ਬਸ ਇਸੇ ਕੁੜੀ ਗੱਲ ਤੇ ਕੁੜੀ ਨੇ ਉਹਨੇ ਇਹ ਗੱਲ ਕੀਤੀ ਮੇਰੀ ਭੈਣ ਨਾਲ ਕਿ ਤੂੰ ਮੈਨੂੰ ਪਾਰਟਨਰਸ਼ਿਪ ਦੇ, ਅੱਧਾ ਹਿੱਸਾ ਵਾ ਮੇਰਾ। ਤੇ ਮੇਰੀ ਭੈਣ ਕਹਿੰਦੀ ਕਿ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ, ਜਦ ਮੈਂ ਸਾਰਾ ਕੰਮ ਕਰਦੀ ਆ, ਸਲੂਨ ਚਲਾਉਂਦੀ ਆ, ਤੇ ਤੇਰਾ ਅੱਧਾ ਹਿੱਸਾ ਕਿਵੇਂ ਹੋ ਗਿਆ? ਇਸੇ ਗੱਲ ਤੇ ਉਸ ਕੁੜੀ ਦੇ ਵਿੱਚ ਤੇ ਮੇਰੀ ਭੈਣ ਦੇ ਵਿੱਚ ਥੋੜੀ ਜਿਹੀ ਤੂ ਤੂ ਮੈਂ ਮੈਂ ਹੋਈ ਸੀ। ਮੇਰੀ ਭੈਣ ਨੇ ਉਹਨਾਂ ਨੂੰ ਸਲੂਨ ਤੋਂ ਬਾਹਰ ਕੱਢਤਾ ਸੀ। ਜਾਂਦੇ ਵਾਰੀ ਕੁੜੀ ਇਹ ਕਹਿ ਕੇ ਗਈ ਹੈ, ਜੇ ਮੈਂ ਸਲੂਨ ਤੇ ਨਹੀਂ ਰਹਿਣਾ ਤੇ ਤੈਨੂੰ ਵੀ ਰਹਿਣ ਨਹੀਂ ਦੇਣਾ ਸਲੂਨ ਤੇ। ਹਾਂਜੀ, ਤੇ ਹੁਣ ਉਹ ਤੋਂ ਬਾਅਦ ਕੋਈ ਕੁੜੀ ਦਾ ਤਾਂ ਪਤਾ ਨਹੀਂ ਹੈ। ਉਹ ਕਹਿੰਦੇ ਆ ਸਾਡੇ ਕੋਲ ਨਹੀਂ ਹੈਗੀ, ਸਾਨੂੰ ਬਸ ਕੁੜੀ ਚਾਹੀਦੀ ਆ ਆਪਦੀ, ਸਾਨੂੰ ਕੁੜੀ ਲੱਭ ਦਿਓ।
ਕੁੜੀ ਤੋਂ ਇਲਾਵਾ ਹੋਰ ਕਿਤੇ ਸ਼ੱਕ ਹੋਵੇ ਕਿਤੇ?
ਨਹੀਂ, ਹੋਰ ਤੇ ਕੋਈ ਸ਼ੱਕ ਨਹੀਂ ਹੈ ਸਾਡੀ ਕੁੜੀ ਦਾ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਸਾਡੀ ਕੁੜੀ ਉਹ ਤੋਂ ਇਲਾਵਾ।
ਲਾਸਟ ਫੋਨ ਵਗੈਰਾ ਕਿਤੇ ਆਏ ਆ?
ਫੋਨ ਲਾਸਟ ਕਾਲ ਸਰ, ਜਦੋਂ ਕਾਲ ਡਿਟੇਲਸ ਕਢਾਈ ਹੈ ਤੇ ਲਾਸਟ ਕਾਲ ਉਸੇ ਦੀ ਆਈ ਆ, ਉਹਨਾਂ ਦੇ ਨੰਬਰਾਂ ਤੋਂ ਹੀ ਲਾਸਟ ਕਾਲ ਡਿਟੇਲਸ ਆ ਉਹਨਾਂ ਦੀ। ਹਾਂਜੀ, ਉਹ ਕੁੜੀ ਦੇ ਉਨ- ਉਹਨਾਂ ਨੇ ਕੀਤਾ ਵਾ ਫੋਨ, ਕੁੜੀ ਦੇ ਘਰੋਂ ਹੀ ਫੋਨ ਆਏ ਹੋਏ ਆ ਲਾਸਟ ਤੇ। ਇੱਕ ਛੱਤੀ ਮਿੰਟ ਗੱਲ ਹੋਈ ਆ ਤੇ ਦੂਸਰਾ ਫੋਨ, ਲਾਸਟ ਵਾਲਾ ਫੋਨ, ਉਹ ਤੇ ਉਨੱਤੀ ਮਿੰਟ ਗੱਲ ਹੋਈ ਆ ਕੁੜੀ ਦੀ।
ਹੁਣ ਕੀ ਮੰਗ ਕਰਦੇ?
ਸਾਡੀ ਮੰਗ ਆਹੀ ਹੈ ਕਿ ਸਾਨੂੰ ਸਹੀ ਸਲਾਮਤ ਕੁੜੀ ਦੇ ਦਿਓ ਬਸ ਸਾਡੀ, ਅਸੀਂ ਹੋਰ ਕੁਝ ਨਹੀਂ ਮੰਗਦੇ। ਸਾਨੂੰ ਸਹੀ ਸਲਾਮਤ ਸਾਡੀ ਕੁੜੀ ਵਾਪਸ ਪਹੁੰਚਾ ਦਿਓ। ਕਿੱਥੇ ਆ ਸਾਨੂੰ ਦੱਸ ਦਿਓ, ਅਸੀਂ ਆਪ ਹੀ ਲਿਆਵਾਂਗੇ ਕੁੜੀ। ਸਾਨੂੰ ਕੁੜੀ ਚਾਹੀਦੀ ਹੈ ਬਸ, ਇੰਨੀ ਹੀ ਮਦਦ ਕਰ ਦਿਓ ਸਾਡੀ, ਸਾਡੀ ਕੁੜੀ ਦੇ ਦਿਓ।
ਤੇ ਤੂੰ ਦੱਸ।
ਨਹੀਂ, ਬੋਲੀਏ ਬੋਲੀਏ।
ਹਾਂਜੀ।
ਸਲੂਨ ਦਾ ਕੰਮ ਕਰਦੀ ਹੈ ਭਾਜੀ। ਬੁੱਧਵਾਰ ਸ਼ਾਮੀ ਸਾਢੇ ਸੱਤ ਵਜੇ ਸਲੂਨ ਬੰਦ ਕਰਕੇ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ, ਤੇ ਸਾਢੇ ਸੱਤ ਤੋਂ ਲੈ ਕੋਸ਼ਿਸ਼ ਕੀਤੀ ਆ, ਸਾਰੇ ਪਾਸੇ ਲੱਭਿਆ ਵਾ, ਪਰ ਕੁੜੀ ਦਾ ਕੁਝ ਵੀ ਅਤਾ ਪਤਾ ਸਾਨੂੰ ਨਹੀਂ ਹੈਗਾ ਕਿਤੇ ਵੀ ਕੁੜੀ ਦਾ।
ਹਾਂਜੀ।
ਅਸੀਂ ਪੁਲਿਸ ਕੰਪਲੇਂਟ ਵੀ ਕਰਾਈ ਹੈ, ਪਰ ਸਾਡੀ ਕੋਈ ਪੰਜਵਾਂ ਦਿਨ ਆ, ਸਾਨੂੰ ਪਾਗਲਾਂ ਵਾਂਗੂ ਇੱਧਰ ਉੱਧਰ ਘੁਮਾਇਆ ਜਾਣ ਡਿਆ ਵਾ, ਪਰ ਹੋਰ ਕੁਛ ਸੁਣਵਾਈ ਨਹੀਂ ਹੋਣ ਡਈ।
ਕੀ ਲੱਗਦਾ ਘਰੋਂ ਦੱਸ ਕੇ ਕੁੜੀ ਕਿੱਥੇ ਗਈ ਹੈ?
ਸਲੂਨ ਤੇ ਚੱਲੀ ਆ।
ਜਿੱਦਾਂ ਡੇਲੀ ਬੇਸ ਸਲੂਨ ਜਾਣਾ, ਸਲੂਨ ਤੋਂ ਘਰ ਆਉਣਾ, ਉਸੇ ਤਰੀਕੇ ਗਈ ਆ।
ਮੈਂ ਡੇਲੀ ਰੂਟੀਨ ਦੇ ਨਾਲ ਜਿੱਦਾਂ ਸਲੂਨ ਦੀ ਸਾਰੀ ਬੰਦ ਕਰਦੀ ਸੀ, ਪਿੱਛੇ ਕੁੱਤਾ ਯਾਰ।
ਹਾਂਜੀ,
ਚੱਲ ਓਏ, ਚੱਲ ਚੱਲ ਗੁਲੀ।
ਆ ਜਾਂਦੀ ਹੈ ਸਾਡੇ ਘਰ, ਤੇ ਉਸ ਦਿਨ ਨਹੀਂ ਆਈ।
ਅੱਛਾ,
ਸਾਢੇ ਸੱਤ ਤੋਂ ਲੈ ਕੇ ਪੌਣੇ ਅੱਠ ਵਜੇ ਦੇ ਦੋ ਨੰਬਰ ਹੈਗੇ ਆ, ਦੋਵੇਂ ਉਸੇ ਸਾਢੇ ਸੱਤ ਤੋਂ ਲੈ ਕੇ ਪੌਣੇ ਅੱਠ ਦੇ ਵਿੱਚ ਸਵਿਚ ਆਫ ਹੋ ਗਏ ਆ ਦੋਵੇਂ ਫੋਨ।
ਉਹਦਾ ਫੋਨ ਅੱਜ ਕਿੰਨੇ ਦਿਨ ਗਈ ਨੂੰ ਹੋ ਗਏ?
ਅੱਜ ਤਾਂ ਪੰਜਵਾਂ ਦਿਨ
ਅੱਜ ਪੰਜਵਾਂ ਦਿਨ ਹੈ ਸਾਰਾ, ਅੱਜ ਪੰਜਵਾਂ ਦਿਨ ਲੱਗ ਗਿਆ ਉਹਨੂੰ ਗਈ ਨੂੰ। ਕੀਤਾ ਪਰ ਕੁਝ ਨਹੀਂ ਹੋਇਆ।
ਲਾਸਟ ਫੋਨ ਕਦੋਂ ਬੰਦ ਹੁੰਦਾ ਉਹਦਾ?
ਲਾਸਟ ਫੋਨ ਉਦਣ ਹੀ ਜਦੋਂ ਗਈ ਆ, ਸੱਤ ਵੱਜ ਕੇ ਛਪੰਜਾ ਮਿੰਟ ਤੇ ਉਹਦਾ ਫੋਨ ਬੰਦ ਹੋ ਗਿਆ ਜੀ।
ਤੇ ਲਾਸਟ ਫੋਨ ਉਦੋਂ ਹੀ ਅੱਠ ਵਜੇ ਉਹਦਾ ਬੰਦ ਹੋਇਆ, ਸਾਢੇ ਸੱਤ ਅੱਠ ਵਜੇ ਬੰਦ।
ਤੁਹਾਡੇ ਨਾਲ ਪਰਿਵਾਰ ਨਾਲ ਕਦੋਂ ਗੱਲ ਹੋਈ ਹੈ?
ਮੇਰੇ ਨਾਲ ਗੱਲ ਹੋਈ ਹੈ ਸਾਢੇ ਪੰਜ ਹੋਈ ਉਹਦੀ।
ਸਾਡੇ ਪਰਿਵਾਰ ਨਾਲ ਸਵੇਰੇ
ਹਾਂਜੀ।
ਹਾਂਜੀ।
ਕੀ ਹੈ?
ਹਾਂਜੀ, ਕੋਈ ਏਦਾਂ ਦੀ ਗੱਲ ਨਹੀਂ ਸੀ ਲੱਗੀ, ਬਿਲਕੁਲ ਖੁਸ਼ ਸੀਗੀ। ਮੇਰੇ ਨਾਲ ਰਾਜੀ ਖੁਸ਼ੀ ਗੱਲ ਕਰਦੀ ਪਈ ਸੀ, ਬੱਚਿਆਂ ਦਾ ਹਾਲ ਚਾਲ ਪੁੱਛਿਆ। ਵੱਡੀ ਭੈਣ ਨਾਲ ਗੱਲ ਹੋਈ ਹੈ ਤੇ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਸਾਡਾ।
ਮੈਨੂੰ ਕਹਿੰਦੀ ਸੀ ਕਿ ਦੀਦੀ, ਮੈਂ ਸਮਾਨ ਲੈ ਕੇ ਆਈ ਹਾਂ ਸਲੂਨ ਦਾ, ਮੇਰੇ ਕੋਲ ਕਲਾਇੰਟਸ ਹੈਗੇ ਆ ਤੇ ਬਰਥਡੇ ਸੈਲੀਬ੍ਰੇਟ ਕਰਾਂਗੇ ਤੇ ਨਾਲ ਤੁਸੀਂ ਇੱਕ ਦਿਨ ਰਹਿ ਜਾਓ। ਤੇ ਨਾਲ ਭਾਜੀ ਉਹਦੇ ਮੈਨੂੰ ਕਲਾਇੰਟਸ ਦੇ ਫੋਨ ਵੀ ਆਣ ਡੇ ਆ। ਉਹਨੇ ਜਿੰਨਾ ਕਲਾਇੰਟਸ ਨੂੰ ਸਲੂਨ 'ਚ ਕੰਮ ਦਾ ਪੁੱਛਦੇ ਪਏ ਆ ਕਲਾਇੰਟਸ ਮੇਰੇ ਕੋਲ, ਤੇ ਜਦੋਂ ਜਿਹਨੇ ਅਪਾਇੰਟਮੈਂਟ ਦਿੱਤੀ ਹੋਵੇ ਫਿਰ ਇਦਾਂ ਨਹੀਂ ਨਾ ਕੋਈ ਜਾ। ਪਰ ਬਹੁਤ ਮੈਚੁਰ ਕੁੜੀ ਆ, ਤੁਹਾਨੂੰ ਪਤਾ ਸਤਾਈ ਅਠਾਈ ਸਾਲ 'ਚ ਬੱਚਾ ਮੈਚੁਰ ਹੋ ਜਾਂਦਾ ਇਹਨਾਂ ਤੇ ਇਹੋ ਜਿਹੇ ਕੰਮ ਤੇ ਕਰਨ ਵਾਲੀ ਹੈਗੀ ਆ।
ਤੇ ਕੀ ਲੱਗਦਾ ਤੁਹਾਨੂੰ ਫਿਰ, ਕੀ ਲੱਗਦਾ?
ਸਾਨੂੰ ਇਹ ਲੱਗਦਾ ਜਿੱਦਾਂ ਕੁੜੀ ਨੂੰ ਕਿਸੇ ਨੇ ਕਿਡਨੈਪ ਕੀਤਾ ਹੈ, ਏਦਾਂ ਲੱਗਦਾ ਸਾਡੀ ਕੁੜੀ ਨੂੰ ਕਿਸੇ ਨੇ ਕਿਡਨੈਪ ਕਰਕੇ ਰੱਖ ਲਿਆ ਹੈ ਆਪਣੇ ਕੋਲ।
ਜਾਂ ਤਾਂ
ਇਹਦੀ
ਅਸੀਂ ਪੁਲਿਸ ਦੀ ਹੈਲਪ
ਵਿਆਹ
ਵੀਡੀਓ ਲਾਸਟ ਕਿੱਥੋਂ ਤੱਕ ਨਿਕਲੀ?
ਮੰਗਦੇ ਆ।
ਸਾਥੀ ਬੰਦ ਕੀਤਾ, ਜਿੱਦਾਂ ਰੋਜ਼ ਟਾਈਮ ਤੇ ਕਰਦੇ
ਸੇਮ ਟਾਈਮ ਤੇ ਸਲੂਨ ਬੰਦ
ਕਦੇ ਆ ਕੇ ਲੇਟ ਹੋਵੇ ਤੇ
ਉਸ
ਕਰਕੇ ਆ
ਫੋਨ
ਤੋਂ ਬਾਅਦ ਵੀਡੀਓ
ਜਾਂਦੀ ਹੈ।
ਤੁਸੀਂ ਕਿੱਥੇ ਕਿੱਥੇ ਭਾਲ ਕੀਤੀ ਜਾ ਕੇ ਫਿਰ?
ਵੇਖੀ ਨਹੀਂ ਕਿਤੇ ਕਿੱਥੇ ਜਾਣ ਦੀ ਹੈ, ਅੱਗੇ ਵੇਖਣਾ ਨਾ।
ਅੱਗੇ ਸਰ ਸਾਰੇ ਕੈਮਰੇ ਚੈੱਕ ਕਰ ਲਿਆ, ਅੱਗੇ ਵੀ ਸਭ ਕੁਛ, ਕਿਤੇ ਵੀ ਨਹੀਂ ਦਿਖਿਆ ਮਤਲਬ ਕਿ।
ਬੁੱਧਵਾਰ ਦੀ
ਸੋਲਾਂ ਤਰੀਕ ਦੀ ਗੱਲ ਹੈ, ਸੋਲਾਂ ਤਰੀਕ ਦੀ ਸਾਢੇ ਸੱਤ ਵਜੇ ਦੀ ਨਿਕਲੀ ਹੈ ਸਲੂਨ ਤੇ, ਬੁੱਧਵਾਰ ਉਦਣ ਨਿਕਲੀ ਹੈ, ਸਾਢੇ ਸੱਤ ਤੋਂ ਨਿਕਲੀ ਹੈ ਤੇ ਜਾਂਦੇ
ਸੋਲਾਂ ਤਰੀਕ ਕੀ ਵਾਰ ਜਦੋਂ ਬੁੱਧਵਾਰ ਨੂੰ।
ਇਹ ਐਸਾ ਹੀ ਕਿਹੜਾ
ਜਾਂਦੇ ਪੰਜ ਮਿੰਟ ਤੇ ਅੱਗੇ ਲੱਗੀ ਹੋਣੀ ਹੈ।
ਕੁਲਵੰਤ ਸਿੰਘ, ਉਹਦੇ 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 ਨਾਲ ਹੀ ਆ, ਮੈਂ ਉਹਦੇ ਨਾਲ ਹੁਣ।
ਏਐਸਆਈ ਸੁਣਵਾਈ ਹੋਣ ਦੀ ਸਾਡੀ।
ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਿਹਾ ਇੱਕ ਵਾਰੀ ਮੱਥੇ ਤੇ ਲਾਓ ਉਹਨਾਂ ਨੂੰ ਦੂਸਰੀ ਪਾਰਟੀ ਨੂੰ।
ਤੁਹਾਨੂੰ ਸ਼ੱਕ ਹੀ ਕਹਿੰਦੇ।
ਸ਼ੱਕ- ਸਾਨੂੰ ਸ਼ੱਕ ਉਹਨਾਂ ਤੇ ਹੀ ਆ।
ਇਹਨੇ ਕੋਈ ਕੁੜੀ ਕੰਮ ਕਰਦੀ ਸੀ ਇਸ ਕੁੜੀ ਕੋ ਇੱਥੋਂ ਦੀ। ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਮਨੋਜ ਜੀ।
ਤੇ ਜਿਹੜੀ ਲੜਕੀ ਗਈ ਹੈ, ਤੁਹਾਡੀ ਕੀ ਲੱਗਦੀ ਹੈ?
ਮੇਰੇ ਭੂਆ ਦੀ ਬੇਟੀ ਜੀ।
ਕੀ ਨਾਂ ਕੀ ਹੈ ਤੇ ਕਦੋਂ ਘਰੋਂ ਗਈ ਹੈ?
ਇਹ ਬੁੱਧਵਾਰ ਗਈ ਜੀ ਸ਼ਾਮੀ ਸਾਢੇ ਸੱਤ ਵਜੇ ਤੋਂ ਬਾਅਦ ਗਈ ਜੀ।
ਹੂੰ।
ਹਾਂਜੀ, ਸੋਨਾਲੀ ਨਾਮ ਜੀ ਇਹਦਾ।
ਠੀਕ ਹੈ, ਕੰਮ ਕੀ ਕਰਦੀ ਹੈ?
ਹਾਂ, ਇਹਨਾਂ ਦਾ ਆਪਣਾ ਸਲੂਨ ਆ ਛੇਹਰਟੇ ਬਾਜ਼ਾਰ 'ਚ।
ਹੂੰ। ਇਹ ਘਰੋਂ ਕਿੱਥੇ ਗਈ ਸੀ, ਕੋਈ ਦੱਸ ਕੇ ਗਈ, ਕੋਈ ਪਤਾ ਲੱਗਾ ਕੋਈ ਫਿਰ?
ਇਹ ਰੂਟੀਨ ਵਾਈਜ਼ ਜਿਵੇਂ ਸਲੂਨ 'ਤੇ ਜਾਂਦੀ ਉਸ ਤਰ੍ਹਾਂ ਗਈ ਆ, ਬਸ ਸ਼ਾਮੀ ਵਾਪਸ ਨਹੀਂ ਆਈ।
ਹੂੰ।
ਜਿਹੜੇ ਟਾਈਮ 'ਤੇ ਵਾਪਸ ਆਉਣਾ ਹੁੰਦਾ, ਉਹ ਟਾਈਮ 'ਤੇ ਵਾਪਸ ਨਹੀਂ ਆਈ।
ਹਾਂਜੀ, ਵਾਪਸ ਨਹੀਂ ਆਈ।
ਉਸ ਤੋਂ ਬਾਅਦ ਅਸੀਂ ਫੋਨ ਫੋਨ ਲਾਏ ਆ, ਪਰ ਨੰਬਰ ਬੰਦ ਆ।
ਅੱਜ ਕਿੰਨੇ ਦਿਨ ਅੱਜ ਕਿੰਨੇ ਦਿਨ ਹੋ ਗਏ?
ਅੱਜ ਪੰਜਵਾਂ ਦਿਨ ਜੀ।
ਅੱਜ ਪੰਜਵਾਂ ਦਿਨ ਹੈ।
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਪੁਲਿਸ ਵੱਲੋਂ ਉਹਨਾਂ ਨੇ ਲਿਖੇ ਹੋਏ ਆ ਨਾਂ ਨੂੰ ਜੇ, ਕਹਿੰਦੇ ਵੀ ਕੋਈ ਨਹੀਂ ਕਰ ਰਹੇ ਆ। ਉਹਨਾਂ ਨੇ ਅੱਜ ਕੈਮਰੇ ਕੂਮਰੇ ਜੇ ਵੀ ਚੈੱਕ ਕੀਤੇ, ਡਿਟੇਲਾਂ ਡਟੂਲਾਂ ਕਢਾਈਆਂ, ਕਹਿੰਦੇ ਕੋਈ ਨਹੀਂ ਸਾਨੂੰ ਦਿਓ ਸਮਾਂ ਹੀ ਕਰ ਰਹੇ ਆ। ਪਰ ਅਸੀਂ ਰੋਜ਼ ਜਾਂਦੇ ਹਾਂ, ਕੋਈ ਸਾਨੂੰ ਦੱਸਿਆ ਨਹੀਂ ਹਾਲੇ ਤੱਕ, ਕੋਈ ਮਾੜਾ ਮੋਟਾ ਕੋਈ ਇੱਕ ਪਰਸੈਂਟ ਕੁਝ ਨਹੀਂ ਦੱਸਿਆ ਉਹਨਾਂ ਨੇ ਕਲੂ ਕਿ ਇਹ ਆ ਇਹ ਆ, ਕੋਈ ਗੱਲਬਾਤ ਕੁਝ ਨਹੀਂ ਆ। ਆਪਾਂ ਰੋਜ਼ ਜਾਂਦੇ ਹਾਂ, ਰੋਜ਼ ਆ ਜਾਂਦੇ ਜਾ ਕੇ।
ਸੀਸੀਟੀਵੀ 'ਚ ਕੀ ਆਇਆ?
ਸੀ ਸੀ ਟੀ ਵੀ ਦੇ ਵਿੱਚ ਛੇਹਰਟੇ ਬਾਜ਼ਾਰ ਵੱਲ ਨੂੰ ਜਾ ਰਹੀ ਹੈ ਲੜਕੀ, ਇਕੱਲੀ ਜਾ ਰਹੀ ਆ, ਬਟ ਉਸ ਤੋਂ ਅੱਗੇ ਛੇਹਰਟੇ ਚੌਂਕ ਦੇ ਵਿੱਚ ਸਾਡੇ ਕੋਲ ਫੁਟੇਜ ਨਹੀਂ ਹੈਗੀ, ਕਿਉਂਕਿ ਅੱਗੇ ਕੋਈ ਕੈਮਰਾ ਨਹੀਂ ਹੈਗਾ।
ਹੂੰ।
ਉਹ ਇਹਨਾਂ ਨੇ ਵੀ ਚੈੱਕ ਕਰਾਇਆ, ਕਹਿੰਦੇ ਵੀ ਅੱਗੇ ਕੋਈ ਕੈਮਰਾ ਨਹੀਂ ਹੈਗਾ।
ਅੱਜ ਪੰਜ ਦਿਨ ਹੋ ਗਏ ਆ, ਕਿਸੇ ਕੋਈ ਫੋਨ, ਕਿਸੇ ਰਿਸ਼ਤੇਦਾਰ ਘਰ ਦਾ ਹੋਵੇ, ਕੋਈ ਮੈਸੇਜ ਆਇਆ ਹੋਵੇ?
ਨਾ ਨਾ, ਨਹੀਂ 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 ਸਰ, ਕੋਈ ਫੋਨ ਮੈਸੇਜ ਨਹੀਂ ਆਇਆ।
ਹੂੰ। ਕੋਈ ਫੋਨ ਔਨ ਨਹੀਂ ਆਇਆ ਉਹਦਾ?
ਨਹੀਂ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਿ ਸਾਨੂੰ ਬਸ ਇੰਨਾ ਪਤਾ ਲੱਗ ਜੇ ਵੀ ਸਾਡੀ ਕੁੜੀ ਕਿੱਥੇ ਆ।
ਹੂੰ।
ਸਾਨੂੰ ਸਾਡੀ ਕੁੜੀ ਲੱਭ ਦਿਓ ਜਿੰਨੀ ਛੇਤੀ ਹੋ ਸਕਦਾ। ਅਸੀਂ ਤਾਂ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਪਤਾ ਲੱਗ ਜੇ ਸਾਡੀ ਕੁੜੀ ਕਿੱਥੇ ਆ।
ਮਾਮਲਾ ਲੜਕੀ ਘਰੋਂ ਜਿਹੜੀ ਅਹ, ਗਈ ਆ, ਅਜੇ ਤੱਕ ਲਾਪਤਾ, ਲੱਭੀ ਨਹੀਂ।
ਇਹ ਮਾਮਲੇ ਹੈ ਜੀ, ਸੋਲਾਂ ਚਾਰ ਪੱਚੀ ਨੂੰ ਨਾ ਸ਼ਾਮ ਨੂੰ ਸੱਤ ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬ- ਬਾਗੜੀਆਂ, ਗਲੀ ਨੰਬਰ ਦੋ ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ।
ਹੂੰ। ਹੂੰ।
ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ।
ਹੂੰ।
ਲੇਕਿਨ ਜਦੋਂ ਜੋ ਕਵ ਆਪਣੀ ਕਾਲ ਡਿਟੇਲ ਕਢ- ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ।
ਹੂੰ।
ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛੇਹਰਟੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ।
ਹੂੰ।
ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵ- ਵਸੂਲੀਅਤ ਪਾਈ ਹੋਊਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੁਲਿਸ ਵੱਲੋਂ ਕੀ ਕਾਰਵਾਈ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ ਜੀ। ਕਾਲ ਡਿਟੇਲਾਂ ਕਢਾਈਆਂ ਗਈਆਂ, ਕੱਲੀ ਕੱਲੀ ਕਾਲ ਖੰਗਾਲੀ ਜਾ ਰਹੀ ਹੈ ਜੀ। ਠੀਕ ਹੈ ਜੀ, ਤੇ ਸ਼ੱਕ ਹੈ ਉਹਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜੀ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਕੋਈ ਕੋਲ ਆਈ ਹੈ, ਕੋਈ ਸਹੇਲੀ ਦੀ, ਕੋਈ ਇੱਦਾਂ ਦੀ ਗੱਲ ਹੋਈ ਸਾਹਮਣੇ ਸਾਹਮਣੇ?
ਨਹੀਂ, ਵੇਖੋ ਜੀ, ਜਦੋਂ ਕਿਸੇ ਦੇ ਬੱਚਾ ਚਲ ਜਾਂਦਾ ਨਾ, ਉਹ ਇੱਕ ਦੂਜੇ ਤੇ ਐਲੀਗੇਸ਼ਨ ਤੇ ਲਾਉਂਦੇ ਹੀ ਆ, ਠੀਕ ਨਹੀਂ?
ਹੂੰ।
ਇਹ ਛੋਟੇ ਮੋਟੇ ਐਲੀਗੇਸ਼ਨ ਇੱਕ ਦੂਜੇ ਤੇ ਲਾ ਰਹੇ ਨੇ, ਉਹ ਵੈਰੀਫਾਈ ਅਸੀਂ ਕਰ ਰਹੇ ਹਾਂ ਜੀ।
ਉੱਥੇ ਵੈਰੀਫਾਈ।
ਠੀਕ ਹੈ ਜੀ।
ਅਗਰ ਜੇ ਕੋਈ ਸਾਹਮਣੇ ਚੀਜ਼ ਆਏਗੀ ਤਾਂ ਮਾਮਲਾ ਦਰਜ।
ਬਿਲਕੁਲ ਜੀ, ਬਿਲਕੁਲ, ਜੋ ਵੀ ਸਾਹਮਣੇ ਆਏਗਾ ਉਸ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।